ਇਕੱਠ ਦੇ ਵਿੱਚ ਬੈਠੇ ਆ, ਇੱਕ ਰਿਵਾਜ ਖਤਮ ਕਰੀਏ ਜਿਹੜੀ ਭਾਈਚਾਰਕ ਸਾਂਝ ਨੂੰ ਖਤਮ ਕਰਦਾ ਵੀ ਜਿਹੜਾ ਉੱਥੋਂ ਲਿਫਾਫੇ ਚੋਂ ਨਿਕਲ ਕੇ ਆਉਣਾ। ਜਿਹੜੇ ਬੰਦੇ ਨੂੰ ਪਿੰਡ ਚਾਹੁੰਦਾ ਉਹ ਇਲੈਕਸ਼ਨ ਲੜ ਲਵੇ, ਪਾਰਟੀ ਭਾਵੇਂ ਕਿਸੇ ਦਾ ਹੋਵੇ, ਜਿਹੜਾ ਪਿੰਡ ਨੂੰ ਚੰਗਾ।
ਦੋ ਕਿੱਲੇ ਜ਼ਮੀਨ ਦਿੰਦਾ ਸਾਰੇ ਸਾਦਿਕ ਨੂੰ, ਵਾਸੀਆਂ ਨੂੰ, ਜਿੱਥੇ ਮਰਜ਼ੀ ਆਪਦੀ ਗਰੀਬਾਂ ਨੂੰ ਦੇਣ, ਕਿਸੇ ਦੇ ਪਿੰਡ ਨੂੰ।
ਪਿੱਛੇ ਅਗਲੇ
ਤੇ ਸਾਰੀ ਸੰਗਤ ਨੂੰ ਮੇਰੀ ਬੇਨਤੀ ਆ, ਸਾਦਿਕ ਵਾਸੀਆਂ ਨੂੰ, ਪੰਜ ਸਾਲ ਵਿੱਚ ਜੇ ਪੰਚਾਇਤ ਦੇ ਵਿੱਚ ਪੈਸਾ ਖਾਵਾਂ ਤੇ ਮੇਰੇ ਤੋਂ ਅੱਜ ਲਿਖ ਕੇ ਲੈ ਲਓ, ਦੋ ਕਿੱਲੇ ਜ਼ਮੀਨ ਦਿੰਦਾ ਸਾਰੇ ਸਾਦਿਕ ਨੂੰ, ਵਾਸੀਆਂ ਨੂੰ, ਜਿੱਥੇ ਮਰਜ਼ੀ ਆਪਦੀ ਗਰੀਬਾਂ ਨੂੰ ਦੇਣ, ਕਿਸੇ ਦੇ ਪਿੰਡ ਨੂੰ। ਦੋ ਕਿੱਲੇ ਜ਼ਮੀਨ ਸਾਦਿਕ ਨੂੰ ਦਿੰਦਾ ਜੇ ਮੈਂ ਸਰਪੰਚ ਬਣਦਾ ਤਾਂ ਆਪਦੇ ਜੱਦੀ ਆਪਦੀ ਜ਼ਮੀਨ ਪਿਓ ਦਾਦੇ ਦੀ, ਤੇ ਸਭ ਸੰਮਤੀ ਹੁੰਦੀ ਆ ਤਾਂ। ਤੇ ਪੰਜ ਸਾਲ ਦੇ ਹਰਪੀਆ ਨਾਲ ਲਿਖ ਕੇ ਜੇ ਇੱਕ ਰੁਪਈਆ ਵੀ ਪਿੰਡ ਦਾ ਖਾਵਾਂ ਤਾਂ ਮੈਨੂੰ ਉਹਦਾ ਸਜ਼ਾ ਹੋ ਜੇ। ਇਹ ਮੇਰੇ ਖਿਆਲ ਆ।
ਸਾਥੀਓ, ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਨੇ ਇੱਕ ਨਿੱਕੀ ਜਿਹੀ ਆਵਾਜ਼ ਪਾਈ ਤੇ ਸਾਰਾ ਪਿੰਡ ਇਕੱਠਾ ਹੋਇਆ। ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪਿੰਡ ਦਾ ਇੱਕ ਆ। ਆਪਾਂ ਮੇਨ ਗੱਲ ਮੁੱਦੇ ਤੇ ਪਹੁੰਚਦੇ ਹਾਂ। ਬਾਈ ਜੀ ਗੱਲ
ਚੁੱਪ ਕਰਾ ਦਿਓ ਹੁਣ, ਸਰਪੰਚ ਬੋਲਦਾ।
ਬਾਈ ਜੀ, ਆਪਾਂ ਮੇਨ ਮੁੱਦੇ ਤੇ ਪਹੁੰਚਦੇ ਹਾਂ। ਸਾਰਿਆਂ ਨੇ ਕਹਤਾ ਮੈਂ ਆਹ ਕੰਮ ਕਰਾਊਂ, ਮੈਂ ਆਹ ਕੰਮ ਕਰਾਊਂ। ਮੇਨ ਗੱਲ ਹੈ ਗਰੀਬਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ, ਆਪਣੇ ਪਲੱਸ ਟੂ ਤਾਂ ਸਕੂਲ ਹੀ ਹੈ ਨਹੀਂ। ਆਪਾਂ ਟੀਚਰ ਲਿਆ ਕੇ ਕੀ ਕਰਾਂਗੇ ਜੇ ਆਪਣੇ ਸਕੂਲ ਹੀ ਹੈ ਨਹੀਂ? ਪਹਿਲੋਂ ਆਪਣੇ ਸਕੂਲ ਅਪਗ੍ਰੇਡ ਹੋਵੇ, ਬੱਚਿਆਂ ਲਈ ਕਾਲਜ ਬਣੇ। ਮੁੱਕ ਦੀ ਗੱਲ ਸਾਰਿਆਂ ਤੋਂ ਲਾਸਟ ਦੀ ਗੱਲ ਹੈ ਵੀ ਜਿਹੜੇ ਕਹਿੰਦੇ ਵੀ ਆਹ ਕੰਮ ਕਰਾ ਦੂੰ, ਉਹ ਕਰਾ ਦੂੰ, ਕੰਮ ਉਦੋਂ ਹੋਣਗੇ ਜਦੋਂ ਸਰਪੰਚ ਪਿੰਡ ਦੀ ਸੱਥ 'ਚ ਬਹਿ ਕੇ ਮਤਾ ਪਾਊਗਾ ਤੇ ਸਾਰਾ ਰਿਕਾਰਡ ਵੀ ਸਾਹਮਣੇ ਰੱਖੂਗਾ। ਸਾਰੀ ਜਨਤਾ ਨੂੰ ਕਿਸੇ ਤੋਂ ਪੁੱਛਣ ਦਾ ਲੋੜ ਨਾ ਹੋਵੇ ਵੀ ਪਿੰਡ 'ਚ ਕੀ ਆਇਆ ਤੇ ਕਿੱਥੇ ਲੱਗਿਆ। ਤਾਂ ਹੀ ਉਹ ਹੋ ਸਕਦਾ ਜੇ ਪਿੰਡ ਦੀ ਸੱਥ 'ਚ ਬਹਿ ਕੇ ਅਜਲਾਸ ਬੁਲਾ ਕੇ ਮਤਾ ਪਾਇਆ ਜਾਊ ਵੀ ਇੰਨੇ ਪੈਸੇ ਇੱਥੇ ਲੱਗਣੇ ਜੀ, ਐਂ ਹੀ ਲੱਗਣਗੇ। ਫੇਰ ਕਿਸੇ ਦੇ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂਗੀ। ਫੇਰ ਪਿੰਡ ਦਾ ਸਾਰਾ ਵਿਕਾਸ ਹੋਊ, ਗਲੀਆਂ ਨਾਲੀਆਂ, ਕੂੜੇ ਦੀ ਬੜੀ ਵੱਡੀ ਕਿੱਲਤ ਆ ਰਹੀ ਹੈ। ਕੋਈ ਜਾ ਕੇ ਸੜਕ ਤੇ ਸੁੱਟ ਦਿੰਦਾ, ਕੋਈ ਛੱਪੜ ਭਰੀ ਜਾਂਦਾ। ਆਪਣੇ ਪਿੰਡ 'ਚ ਕੂੜੇ ਲਈ ਡੈਂਪ ਨਹੀਂ ਬਣਿਆ। ਸਾਰਾ ਗੰਦਗੀ, ਖਾਲੀਆਂ ਬੰਦ ਹੋਣੀਆਂ ਸਿਰਫ ਕੂੜੇ ਦੀ ਵਜ੍ਹਾ ਹੈ। ਮੇਨ ਪਿੰਡ 'ਚ ਕੂੜੇ ਵਾਲਾ ਸਿਸਟਮ ਬਣਾਇਆ ਜਾਵੇ ਤੇ ਪਿੰਡ ਆਟੋਮੈਟਿਕ ਸਫਾਈ ਰਹੂਗੀ। ਸਾਰੇ ਪਿੰਡਾਂ ਤੋਂ ਵੱਧ ਆਮਦਨ ਆਪਣੇ ਪਿੰਡ 'ਚ ਹੈ। ਜੇ ਆਪਾਂ ਚਾਹੀਏ ਤਾਂ ਆਪਣਾ ਪਿੰਡ ਸਵਰਗ ਬਣਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੀ ਧਿਆਨ ਨਾਲ ਗੱਲ ਸੁਣਿਆ ਜੇ, ਸਰਪੰਚ ਉਹ ਬੰਦਾ ਬਣੇ, ਕਿੰਨੇ ਸਾਲ ਹੋ ਗਏ ਪੰਜ ਪੰਜ ਮਰਲਿਆਂ ਦੇ ਕਾਰਡ ਦਿੱਤਿਆਂ ਨੂੰ। ਜਿਹੜਾ ਬੰਦਾ ਪੰਜ ਪੰਜ ਮਰਲੇ ਕੱਟ ਕੇ ਦੇਊਗਾ, ਜਿਹਦੇ ਕੋਲੇ ਕਾਰਡ ਉਹਨੂੰ ਪੰਜ ਪੰਜ ਮਰਲੇ ਜਿਹੜਾ ਦੇਊਗਾ ਉਹ ਸਰਪੰਚ ਬਣੇ। ਬਸ ਇੱਥੇ ਇੱਥੇ ਠੀਕ ਹੈ। ਉਹ ਪੰਜ ਪੰਜ ਮਰਲੇ ਭਾਵੇਂ ਪੰਚਾਇਤ ਮੁੱਲ ਲੈ ਕੇ ਦੇਵੇ ਤੇ ਭਾਵੇਂ ਪੰਚਾਇਤ ਦੇ ਜ਼ਮੀਨ ਚੋਂ ਦੇਵੇ ਦੇਣੇ। ਵੀਰੇ ਦਾ ਵਸਨੀਕ ਬੰਦਾ ਇੱਕ ਵੀ ਦੁਕਾਨ ਤੇ ਹੈਗਾ ਤਾਂ ਦੱਸ ਦਿਓ, ਵਿਖਾ ਦਿਓ ਮੈਨੂੰ।
ਸੱਤ ਪਿੰਡ ਦੇ ਸਰਪੰਚ ਆ ਰਹੇ ਆ। ਸਾਰੇ ਸਰਪੰਚਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਐਮਐਲਏ ਨੂੰ ਕਹੇ ਵੀ ਤੁਸੀਂ ਇਮਾਨਦਾਰੀ ਨਾਲ ਇਲੈਕਸ਼ਨ ਕਰਾ ਦਿਓ। ਜੋ ਵੀ ਜਿੱਤੂਗਾ, ਜਿੰਨੇ ਵੱਲ ਵੀ ਜਨਤਾ ਸਹਿਯੋਗ ਦੇਊਗੀ, ਇਮਾਨਦਾਰੀ ਨਾਲ ਸਰਪੰਚ ਆਪੇ ਬਣ ਜਾਊਗਾ। ਪਰ ਤੁਸੀਂ ਜਿਹੜੀ ਇਲੈਕਸ਼ਨ ਹੈ ਉਹ ਇਮਾਨਦਾਰੀ ਨਾਲ ਕਰਵਾਓ। ਇਹ ਜਿਹੜੇ ਕਾਗਜ਼ਾਂ ਭਰਨ ਚ ਧਾਂਦਲੀਆਂ ਹੋਈਆਂ, ਕਿਸੇ ਨੂੰ ਮੈਂ ਉਹ ਚੁੱਲ੍ਹਾ ਟੈਕਸ ਨਹੀਂ ਮਿਲਿਆ, ਕਿਸੇ ਨੂੰ ਨੋਟੀਫਿਕੇਸ਼ਨ ਐਨਓਸੀ ਨਹੀਂ ਮਿਲੀ। ਆਪਦੇ ਸਰਪੰਚ, ਆਪਦੇ ਐਮਐਲਏ ਨੂੰ ਕਹੋ ਵੀ ਤੁਸੀਂ ਇਮਾਨਦਾਰੀ ਨਾਲ ਇਲੈਕਸ਼ਨ ਕਰਵਾਓ ਤੇ ਮੈਦਾਨ 'ਚ ਪਤਾ ਲੱਗ ਜੂ ਕਿਹੜਾ ਜਿੱਤਦਾ ਕਿਹੜਾ ਹਾਰਦਾ।
ਦੁਕਾਨਾਂ ਦੇ ਵਿੱਚ ਦੁਕਾਨਾਂ 'ਚ ਰਜ- ਦੁਕਾਨਾਂ 'ਚ ਰਿਜ਼ਰਵੇਸ਼ਨ ਨਹੀਂ ਚਾਹੀਦੀ ਹੈ। ਉਹ ਸੌ ਦੇ ਵਿੱਚੋਂ ਤੇਤੀ ਪਰਸੈਂਟ ਦੁਕਾਨਾਂ ਐਸੀ ਕੋਟੇ ਨੂੰ ਮਿਲਣੀਆਂ ਚਾਹੀਦੀਆਂ। ਇੱਕ ਵੀ ਇੱਕ ਵੀ ਤੁਹਾਡੇ ਕੋਲ ਦੁਕਾਨ ਨਹੀਂ। ਇੱਕ ਗੱਲ ਕਹਿਣ ਦਿਓ ਭਾਈ ਜੀ, ਮੇਰੀ ਗੱਲ ਸੁਣੋ। ਬਹਿ ਜਾਓ, ਬਹਿ ਜਾਓ। ਗੱਲ ਸੁਣੋ, ਆਪਾਂ ਸਾਰੇ ਇਕੱਠੇ ਆ। ਪੰਚਾਇਤੀ ਗੱਲ ਕਰੋ। ਇਲੈਕਸ਼ਨ ਚਾਹੁੰਦੇ ਹੋ? ਇਲੈਕਸ਼ਨ ਹੋਣ, ਜੇ ਮੰਨ ਕੇ ਚੱਲੋ ਕੋਠੀ ਲਫਾਫਾ ਆ ਜੇ, ਵਿਰੋਧ ਕਰੋਗੇ? ਕਰਾਂਗੇ, ਕੋਈ ਮਰਜ਼ੀ ਹੋਵੇ, ਕੋਈ ਹੋਵੇ, ਕੋਈ ਬਣੇ। ਠੀਕ ਹੈ ਬਾਈ ਜੀ। ਕੋਟੀਆਂ ਲਫਾਫਾ ਨਾ ਆਵੇ, ਆਪਾਂ ਮੂੰਹ ਤੇ ਕਹਿੰਦੇ ਆ। ਕਰੋਗੇ? ਆ ਕੇ ਕਹਿ ਲਓ। ਕਰਾਂਗੇ ਵਿਰੋਧ। ਜੇ ਮੰਨ ਲਓ ਤਾਂ ਬਣ ਕੇ ਸਹਿਮਤ ਨਹੀਂ, ਇਲੈਕਸ਼ਨ ਹੋਣ, ਬਾਈ
ਗਰਮ ਨਾ।
ਨਹੀਂ ਨਹੀਂ ਯਾਰ, ਨਹੀਂ, ਉਹ ਭਰਾ, ਉਹ ਵੱਡਾ ਭਰਾ। ਨਹੀਂ ਕੋਈ ਨਹੀਂ, ਕੋਈ ਨਹੀਂ।
ਜੀ ਕੀ ਫਤਿਹ। ਵੀਰ ਜੀ, ਬੇਨਤੀ ਇਹ ਆ ਵੀ ਨਾ ਤਾਂ ਅਸੀਂ ਕੋਈ ਲਿਸਟ ਬਣਾਈ ਆ ਤੇ ਨਾ ਅਸੀਂ ਕੋਈ ਬਣਾਉਣੀ ਆ, ਕਿਉਂਕਿ ਸਰਕਾਰ ਦੇ ਜਿਹੜੇ ਕੰਮ ਹੁੰਦੇ ਆ, ਜੋ ਸਰਕਾਰ ਦੇ ਦਾਇਰੇ 'ਚ ਹੁੰਦੇ ਆ, ਉਹ ਕਰਾਂਗੇ, ਆਪਦੀ ਵਾਹ ਲਾ ਕੇ ਕਰਾਂਗੇ, ਪੂਰੇ ਜ਼ੋਰ ਨਾਲ ਕਰਾਂਗੇ। ਠੀਕ ਹੈ, ਜੋ ਸਾਨੂੰ ਮਤਲਬ ਸਰਕਾਰ ਚੀਜ਼ਾਂ ਦਿੰਦੀ ਆ, ਅਸੀਂ ਉਹੀ ਸਹੂਲਤਾਂ ਦੇ ਸਕਦੇ ਆ। ਸਟੇਜਾਂ 'ਤੇ ਤਾਂ ਲੋਕ ਬਹੁਤ ਕੁਝ ਬੋਲ ਜਾਂਦੇ ਆ, ਸਟੇਜਾਂ 'ਤੇ ਪਹਿਲਾਂ ਵਾਲੇ ਲੀਡਰ ਵੀ ਬਹੁਤ ਕੁਝ ਬੋਲ ਗਏ, ਕਿਸੇ ਨੇ ਕੁਝ ਨਹੀਂ ਦਿੱਤਾ। ਠੀਕ ਹੈ ਨਾ ਜੀ? ਜੋ ਆਊਗਾ ਸਰਕਾਰ ਵੱਲੋਂ, ਅੱਗੇ ਵੀ ਜਿੰਨੀ ਜੋਗਰੇ ਜਿਉਂਦੇ ਤੁਰੇ ਆ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਮੇਰੇ ਨਾਲ ਨਹੀਂ ਤੁਰਿਆ। ਭਾਵੇਂ ਰਾਤ ਨੂੰ ਦੋ ਵਜੇ ਫੋਨ ਆਇਆ, ਭਾਵੇਂ ਤਿੰਨ ਵਜੇ ਆਇਆ ਤੇ ਭਾਵੇਂ ਦਿਨੇ ਆਇਆ, ਜਿੰਨੀ ਜੋਗਰੇ ਹਰੇਕ ਦੇ ਨਾਲ ਖੜੇ ਆ। ਤੇ ਆਪਾਂ ਇਹ ਦਾਅਵਾ ਕਰਦੇ ਆ, ਮੈਂ ਬਾਹਲੀਆਂ ਗੱਲਾਂ ਨਹੀਂ ਬੋਲਦਾ, ਵੀ ਜਿੰਨੀ ਜੋਗਰਾ ਹਰੇਕ ਦੇ ਨਾਲ ਖੜੂੰਗਾ ਤੇ ਹਰੇਕ ਥਾਂ ਤੁਰੂੰਗਾ। ਜੋ ਜਾਇਜ਼ ਹੋਇਆ ਉਹ ਕਰੂੰਗਾ, ਜੋ ਸਰਕਾਰੀ ਕੰਮ ਜਾਇਜ਼ ਹੋਊਗਾ ਉਹ ਕਰੂੰਗਾ। ਜੋ ਪੰਚਾਇਤ ਦੇ ਵਿੱਚ ਆਉਂਦੇ ਆ, ਅੱਜ ਅਸੀਂ ਇੱਥੇ ਲਿਖ ਕੇ ਦੇ ਦਿੰਦੇ ਆਹ ਕਰਾਂਗੇ, ਉਹ ਪੰਚਾਇਤ 'ਚ ਹੀ ਨਾ ਆਇਆ ਜਾਂ ਸਾਨੂੰ ਉੱਥੋਂ ਪਾਸ ਹੀ ਨਹੀਂ ਹੁੰਦਾ, ਕਿ ਅਫਸਰ ਹੀ ਨਹੀਂ ਦਿੰਦਾ ਦਿੰਦਾ ਸਾਨੂੰ ਚੀਜ਼, ਅਸੀਂ ਕਿਵੇਂ ਦੇਵਾਂਗੇ? ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਤੇ ਸਭ ਤੋਂ ਪਹਿਲਾਂ ਸਾਦਿਕ ਨਗਰ ਦੇ ਸਮੂਹ ਸੰਗਤ ਜੋ ਅੱਜ ਇੱਥੇ ਇਕੱਤਰ ਹੋਈ ਆ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿਹੜੀ ਗੱਲ ਚੱਲੀ ਆ ਵੀ ਆਪਾਂ ਸਰਕਾਰ ਦੇ ਬੰਦੇ ਇਹ ਗੱਲ ਦੱਸਣਗੇ ਵੀ ਜਿਨ੍ਹਾਂ ਦੀ ਸਰਕਾਰ ਆ, ਉਹ ਆਪਣੇ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਵੀ ਸਰਕਾਰ ਕਿਸੇ ਇੱਕ ਬੰਦੇ ਦੀ ਨਹੀਂ ਹੁੰਦੀ, ਸਿਰਫ ਇਲੈਕਸ਼ਨ ਤੱਕ ਹੁੰਦੀ, ਇਲੈਕਸ਼ਨ ਤੋਂ ਬਾਅਦ ਜੋ ਜਿੱਤ ਜਾਂਦਾ ਉਹ ਸਾਰਿਆਂ ਦਾ ਸਾਂਝਾ ਹੁੰਦਾ। ਜਿਹੜੀ ਗੱਲ ਆ ਗਈ ਵੀ ਆਪਣੇ ਪਿੰਡ ਦੀ ਇਹ ਸਰਪੰਚੀ ਆ, ਪਿੰਡ ਦੀ ਸਰਪੰਚੀ ਆਪਾਂ ਅੱਜ ਇੱਥੇ ਖਲੋਤੇ ਆ, ਸਰਕਾਰ ਉੱਥੇ ਕੀ ਕਰੂਗੀ ਜਦੋਂ ਪਿੰਡ ਦਾ ਲੋਕ ਹੀ ਨਹੀਂ ਉਸ ਬੰਦੇ ਨੂੰ ਚਾਹੁੰਦੇ? ਉਹ ਬੰਦਾ ਬਣ ਕੇ ਪਿੰਡ ਦਾ ਸਵਾਰੂਗਾ ਵੀ ਕੀ? ਇੱਕ ਗੱਲ ਹੋਰ ਇਹਨਾਂ ਨੇ ਕਹੀ ਆ ਵੀ ਜਿਹੜੇ ਬੰਦੇ ਨੇ ਇੱਥੇ ਅੱਜ ਇਲੈਕਸ਼ਨ ਲੜਨ ਵਾਸਤੇ ਆਪਦਾ ਦਾਅਵੇਦਾਰੀ ਪੇਸ਼ ਕਰਨੀ, ਉਹ ਦੱਸਣ ਵੀ ਅਸੀਂ ਕੰਮ ਕੀ ਕਰਾਂਗੇ। ਜਦੋਂ ਆਪਾਂ ਕਿਸੇ ਨੂੰ ਪੁੱਛਦੇ ਹਾਂ ਵੀ ਤੂੰ ਕੰਮ ਕੀ ਕਰੇਗਾ, ਉਹ ਐਡੀ ਲੰਮੀ ਲਿਸਟ ਤਾਂ ਜ਼ਰੂਰ ਬਣਾ ਲੂਗਾ, ਪਰ ਉਹਦਾ ਪਿਛੋਕੜ ਦੱਸੂਗਾ ਵੀ ਪਿੱਛੋਂ ਉਹ ਕੀ ਕਰਦਾ ਆ ਰਿਹਾ। ਵੀ ਜੇ ਉਹ ਪਿੱਛੋਂ ਸੇਵਾ ਭਾਵਨਾ ਦੇ ਵਿੱਚ ਤੁਰਿਆ ਆਉਂਦਾ ਜਾਂ ਕਿਸੇ ਨਾਲ ਰਲ ਮਿਲ ਕੇ ਤੁਰ ਰਿਹਾ ਜਾਂ ਉਹਨੇ ਕੋਈ ਸੇਵਾ ਸੇਵਾ ਕੀਤੀ ਆ, ਜੇ ਅੱਜ ਐਡੀ ਲਿਸਟ ਬਣਾਈ ਕੀ ਕਰੂਗੀ ਜੇ ਉਹਨੇ ਪਹਿਲਾਂ ਹੀ ਦੋਵਾਂ ਚਾਰਾਂ ਤੇ ਪਰਚੇ ਕਰਾਏ ਹੋਏ ਤਾਂ, ਜਾਂ ਦੋਵਾਂ ਚਾਰਾਂ ਨਾਲ ਲੜਿਆ ਹੋਇਆ ਤਾਂ? ਉਹਦੇ ਵਿੱਚ ਮੈਂ ਵੀ ਆ ਸਕਦਾ, ਜਿਹੜਾ ਇਹ ਤੋਂ ਪਹਿਲਾਂ ਲੀਡਰ ਰਹਿ ਚੁੱਕਿਆ ਉਹ ਵੀ ਆ ਸਕਦਾ। ਪਰ ਮੇਰੀ ਤਾਂ ਬੇਨਤੀ ਆ ਵੀ ਸਭ ਤੋਂ ਪਹਿਲਾਂ ਤਾਂ ਅੱਜ ਆਪਾਂ ਇੱਥੇ ਇਕੱਠ ਦੇ ਵਿੱਚ ਬੈਠੇ ਆ, ਇੱਕ ਰਿਵਾਜ ਖਤਮ ਕਰੀਏ ਜਿਹੜੀ ਭਾਈਚਾਰਕ ਸਾਂਝ ਨੂੰ ਖਤਮ ਕਰਦਾ, ਵੀ ਜਿਹੜਾ ਉੱਥੋਂ ਲਿਫਾਫੇ ਚੋਂ ਨਿਕਲ ਕੇ ਆਉਣਾ। ਜਿਹੜੇ ਬੰਦੇ ਨੂੰ ਪਿੰਡ ਚਾਹੁੰਦਾ ਉਹ ਇਲੈਕਸ਼ਨ ਲੜ ਲਵੇ, ਪਾਰਟੀ ਭਾਵੇਂ ਕਿਸੇ ਦਾ ਹੋਵੇ, ਜਿਹੜਾ ਪਿੰਡ ਨੂੰ ਚੰਗਾ ਲੱਗੂਗਾ ਉਹਨੂੰ ਬਣਾ ਦੇਣਗੇ। ਮੇਰੀ ਵਿਚਾਰ ਬਸ ਇੰਨੀ ਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜਿਹੜੇ ਵਿਚਾਰ ਆ ਬਜਿੰਦਰ ਭੁੱਲਰ ਨੇ ਇਹ ਸਾਂਝਾ ਬਣ ਕੇ ਦਿੱਤੇ ਆ, ਇਹੋ ਜਿਹੇ ਵਿਚਾਰ ਹੀ ਹੋਣੇ ਚਾਹੀਦੇ ਬੰਦਿਆਂ ਦੇ। ਜਮਾਂ ਸਹੀ ਗੱਲ, ਆਪਾਂ ਇਸ ਗੱਲ ਦੀ ਹਮਾਇਤ ਕਰਦੇ ਆ, ਸਟੇਜ ਵੱਲੋਂ ਵੀ ਇਸ ਗੱਲ ਦੀ ਹਮਾਇਤ ਕਰਦੇ ਆ। ਤੁਹਾਡੀ ਹਮਾਇਤ ਆ ਗਈ ਤਾੜੀ ਦੇ ਨਾਲ। ਤੇ ਬਾਕੀ ਹਾਂਜੀ
ਪ੍ਰਧਾਨ ਜੀ, ਇੱਕ ਇੱਕ ਬੇਨਤੀ ਕਰਨਾ ਚਾਹੂੰਗਾ ਤੇ ਸੰਗਤ ਜੁੜੀ ਹੈ ਸਾਰੀ, ਠੀਕ ਹੈ?
ਹਾਂਜੀ
ਜੇ ਸਾਰੀ ਸੰਗਤ ਦੇ ਵਿੱਚ ਬੰਦਾ ਜੇ ਤੇ ਹੱਥ ਰੱਖਦਾ ਸਹਿਮਤੀ ਦਾ, ਕਿ ਜਿਹੜੇ ਕੈਂਡੀਡੇਟ ਖੜੇ ਹੋਏ ਆ, ਕੀ ਉਹ ਸਹਿਮਤ ਹੋਣਗੇ? ਕੱਲ੍ਹ ਨੂੰ ਇਲੈਕਸ਼ਨ ਦੇ ਵਿੱਚ ਟਾਈ ਨਾ ਫਸਾਉਣਗੇ? ਜਦੋਂ ਆਪਾਂ ਸਹਿਮਤੀ ਤੇ ਗੱਲ ਆ ਗਈ ਹੈ,
ਚੌਹਾਨ ਸਾਹਿਬ ਸੁਣੋ, ਆਪਾਂ ਆਪਾਂ ਇੱਕ ਮਿੰਟ
ਸਹਿਮਤੀ ਤੇ ਗੱਲ ਆ ਗਈ ਹੈ, ਠੀਕ ਹੈ।
ਠੀਕ ਹੈ। ਵੈਸੇ ਵੈਸੇ ਇਹ ਗੱਲ ਆਪਾਂ ਕਲੀਅਰ, ਇਹ ਗੱਲ ਪਹਿਲਾਂ ਕਲੀਅਰ ਕਰ ਚੁੱਕੇ ਆ, ਇਹ ਗੱਲ ਆਪਾਂ ਕਲੀਅਰ ਕਰ ਚੁੱਕੇ ਆ। ਕੋਈ ਨਹੀਂ, ਹਜੇ ਦਿਨ ਪਏ ਆ, ਜੇ ਕੋਈ ਸਹਿਮਤੀ ਵਾਲੀ ਗੱਲ ਹੋਈ ਆਪਾਂ ਮੈਂ ਕਹਿੰਦਾ ਆਪਾਂ ਕਹਿੰਦਾ ਹੋ ਜਾਣੀ ਚਾਹੀਦੀ ਆ, ਪਰ ਇਹ ਤੋਂ ਅ- ਅਗਲਾ ਮੁੱਦਾ ਸਹਿਮਤੀ ਵਾਲਾ, ਉਹ ਤੋਂ ਪਹਿਲਾਂ ਜਿਹੜੇ, ਇੱਕ ਮਿੰਟ ਬਾਈ ਪਲੀਜ਼ ਸੁਣੋ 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 ਯਾਰ।
ਸਾਰੀ ਸੰਗਤ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚਾਹੁੰਦੇ ਹਾਂ ਵੀ ਜਿਹਦੀ ਸਰਕਾਰ ਆ ਪਹਿਲਾਂ ਉਹ ਅੱਗੇ ਆ ਜਾਣ, ਆਪਦੀ ਗੱਲ ਕਰਨ। ਜੇ ਉਹ ਸਰਕਾਰ ਦੇ ਵਿੱਚ ਬਣਦੇ ਆ ਆਪਦਾ ਉਹ ਕਰਨ, ਉਸ ਤੋਂ ਬਾਅਦ ਮੁੱਦਿਆਂ ਦੀ ਗੱਲ ਕਰਾਂਗੇ। ਜੇ ਉਹ ਚਾਹੁੰਦੇ ਪਹਿਲਾਂ ਜਿਹਦੀ ਸਰਕਾਰ ਆ ਉਹ ਅੱਗੇ ਆ ਕਰਨ, ਅਸੀਂ ਬਾਅਦ ਦੇ ਵਿੱਚ ਜੇ ਸੰਗਤ ਚਾਹੂਗੀ, ਜਿਵੇਂ ਕਹੂਗੀ, ਆਪਾਂ ਉਵੇਂ ਤਿਆਰ ਆ। ਆਜੋ।